ਤੇ ਇੱਧਰ ਅਤਾਪਰ ਆ, ਅਤਾਪਰ ਆ ਜਾਂਦਾ, ਡਕੌਂਦਾ ਆ ਜਾਂਦਾ। ਤੇ ਇਸ ਦਾ ਟਾਈਮ ਦੇ ਨਾਲ ਕੰਮ ਕਰ ਦਿੱਤਾ ਗਿਆ ਬਹੁਤ ਵਧੀਆ ਪ੍ਰਸ਼ਾਸਨ ਦੇ ਟਾਈਮ ਨਾਲ। ਤੇ ਆਹ ਦੇਖ ਸਕਦੇ ਹੋ, ਇਸ ਤਰਫ ਹੈਗਾ ਜੀ ਦੁਸਹਿਰਾ ਗਰਾਊਂਡ। ਆਹ ਦਿਖਾਓ ਜੀ, ਇਸ ਜਗ੍ਹਾ ਤੇ ਨਾ ਜਦੋਂ ਦੁਸਹਿਰਾ ਹੁੰਦਾ ਏ, ਇਸ ਜਗ੍ਹਾ ਤੇ ਨਾ ਕਬੱਡੀ, ਜਿਵੇਂ ਕਿ ਕਬੱਡੀ ਦੀਆਂ ਟੀਮਾਂ ਖੇਡਦੀਆਂ ਨੇ, ਤੇ ਇਸ ਜਗ੍ਹਾ ਤੇ ਨਾ ਦੁਸਹਿਰਾ ਵੀ ਕਾਫੀ ਮਸ਼ਹੂਰ ਆ ਇਸ ਜਗ੍ਹਾ ਦਾ, ਪਿੰਡ ਚਨਾਰਥਲ ਕਲਾਂ ਦਾ। ਜਿਵੇਂ ਕਿ ਹੁਣ ਆਪਾਂ ਦੱਸ ਦਿੰਦੇ ਹਾਂ, ਨਹਿਰ ਬਾਰੇ ਜਾਣਕਾਰੀ ਦਿੰਦੇ ਹਾਂ ਜੀ। ਆਪਾਂ ਅੱਜ ਪਹੁੰਚੇ ਹੋਏ ਹਾਂ ਪਿੰਡ ਚਨਾਰਥਲ ਕਲਾਂ। ਇਹ ਪਿੰਡ ਹੈਗਾ ਜੀ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ। ਜਿਹੜੀ ਇਹ ਨਹਿਰ ਆ, ਤੁਸੀਂ ਵੇਖ ਸਕਦੇ ਹੋ, ਕਾਫੀ ਵੱਡੀ ਨਹਿਰ ਆ ਤੇ ਇਸ ਜਗ੍ਹਾ ਤੇ ਕਾਫੀ ਵੱਡੀ ਝਾਲ ਪੈਂਦੀ ਹੈ। ਇਹ ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਜੀ। ਤੇ ਇਸ ਜਗ੍ਹਾ ਤੇ ਨਾ ਆਹਮਣੋ ਸਾਹਮਣੇ ਪੈ ਚੁੱਕਿਆ ਸੀਗਾ ਕਾਫੀ ਵੱਡਾ ਪਾੜ। ਇਹ ਦਿਖਾਉਂਦੇ ਹਾਂ ਤੁਹਾਨੂੰ।